ਤੁਸੀਂ ਦੇਖ ਰਹੇ ਹੋ DainikSavera TV। ਅਕਸਰ ਹੀ ਪੰਜਾਬੀ ਜਿਹੜੇ ਆਪਣੇ ਪਹਿਰਾਵੇ ਅਤੇ ਖਾਣ ਪੀਣ ਦਾ ਕਰਕੇ ਮਸ਼ਹੂਰ ਨੇ, ਕਿਉਂਕਿ ਜੇ ਕਿਤੇ ਸਾਗ ਦੀ ਗੱਲ ਚੱਲਦੀ ਹੋਵੇ, ਮੱਕੀ ਦੀ ਰੋਟੀ ਦੀ ਗੱਲ ਚੱਲਦੀ ਹੋਵੇ ਜਾਂ ਫਿਰ ਪਰੌਂਠਿਆਂ ਦੀ ਗੱਲ ਚੱਲਦੀ ਹੋਵੇ ਤੇ ਅਕਸਰ ਹੀ ਪੰਜਾਬੀ ਜਿਹੜੇ ਆ ਮੂਹਰਲੀ ਕਤਾਰ ਵਿੱਚ ਨਜ਼ਰ ਆਉਂਦੇ ਨੇ। ਜਦੋਂ ਸਿਆਲ ਦੀ ਗੱਲ ਹੋਵੇ ਤੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਜਿਸ ਘਰ ਵਿੱਚ ਨਾ ਬਣੀ ਹੋਵੇ ਤੇ ਲੋਕ ਸਮਝਦੇ ਨੇ ਕਿ ਕੁਝ ਅਧੂਰਾਪਨ ਆ। ਅਜਿਹੇ ਸ਼ਖਸ ਨਾਲ ਆਪਾਂ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਸਾਬਤ ਸੂਰਤ ਤੇ ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਨੇ, ਜਿਹੜੇ ਕਿ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਤਿਆਰ ਕਰਕੇ ਵਿੱਚ ਦੇਸੀ ਘਿਓ ਪਾ ਕੇ ਤੇ ਲੋਕਾਂ ਨੂੰ ਛਕਾ ਰਹੇ ਨੇ। ਸਾਡੇ ਨਾਲ ਨੇ ਨਿਹੰਗ ਸਿੰਘ, ਜਿੱਥੇ ਆਪਾਂ ਇਹ ਵੀ ਗੱਲ ਕਰਨੇ ਆ ਕਿ ਬਹੁਤ ਸਾਰੇ ਲੋਕ ਇਸ ਗੱਲ ਨੂੰ ਕਹਿੰਦੇ ਨੇ ਕਿ ਪ੍ਰਵਾਸੀ ਮਜ਼ਦੂਰ ਇੱਥੇ ਆਣ ਕੇ ਕੰਮ ਕਰਦੇ ਨੇ, ਲੇਕਿਨ ਸਾਡੇ ਜਿਹੜੇ punjab ਦੇ ਵਾਸੀ ਆ ਉਹ ਕੰਮ ਨਹੀਂ ਕਰ ਰਹੇ। ਕਿਤੇ ਨਾ ਕਿਤੇ ਹੁਣ ਪੰਜਾਬੀ ਵੀਰ ਜਿਹੜੇ ਆ ਸਾਡੇ ਉਹ ਮੂਹਰੇ ਆ ਰਹੇ ਨੇ। ਸਾਡੇ ਨਾਲ ਨੇ ਨਿਹੰਗ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਥੇਦਾਰ ਜੀ, ਇਹ ਤੁਸੀਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਦੇਸੀ ਘਿਓ ਪਾ ਕੇ ਲੋਕਾਂ ਨੂੰ ਦੇ ਰਹੇ ਹੋ, ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਕਿੱਦਾਂ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਈਡੀਆ ਮਹਾਰਾਜ ਜੀ ਇੱਦਾਂ ਆ, ਪਹਿਲਾਂ ਆਪਾਂ ਇੱਥੇ ਸ਼ਰਦਾਈ ਦਾ ਮੋਰਚਾ ਲਾਉਂਦੇ ਸੀਗੇ ਗਰਮੀਆਂ ਦੇ ਵਿੱਚ, ਤੇ ਸਿਆਲ ਵਿੱਚ ਇੱਥੇ ਆਪਾਂ ਨੂੰ ਹੁਣ ਜਿੱਦਾਂ ਸਰਦੀ ਆ ਗਈ ਆ ਤੇ ਆਪਾਂ ਨੂੰ ਇੱਥੇ ਕਈ ਵੀਰਾਂ ਨੇ ਹਨਾ ਕਿਹਾ ਕਿ ਬਾਬਾ ਜੀ ਹੁਣਾਂ ਨੂੰ ਕੋਈ ਨਵੀਂ ਚੀਜ਼ ਜਿਹੜੀ ਦਓ, ਪੇਂਡੂ ਜਿਹੜੀ ਹੋਏ, ਤੇ ਆਪਾਂ ਉਹਨਾਂ ਨੂੰ ਮਹਾਰਾਜ ਜੀ ਹੁਣਾਂ ਸਰ੍ਹੋਂ ਦਾ ਸਾਗ ਤੇ ਮੱਕੀ ਦਾ ਪ੍ਰਸ਼ਾਦਾ ਲੈ ਕੇ ਆਏ ਉਹਨਾਂ ਵਾਸਤੇ। ਤੇ
ਕਿੱਦਾਂ ਦਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਤੇ?
ਬਹੁਤ ਵਧੀਆ ਮਹਾਰਾਜ ਜੀ ਆਉਂਦੇ ਆ ਜਿਹੜੇ ਹੁਣ ਕਈ ਵੀਰ ਹਨਾ ਕਹਿ ਲਓ ਕਿ ਡਿਊਟੀ ਤੇ ਤਕਰੀਬਨ ਲੋਕ ਜਾਂਦੇ ਸ਼ਹਿਰਾਂ 'ਚ, ਤੇ ਕੁੜੀਆਂ ਬੀਬੀਆਂ ਵੀ ਹਨਾ ਜਾਂਦੀਆਂ ਆ, ਆਪਣਾ ਡਿਊਟੀ ਤੇ ਜਾਂਦੀਆਂ ਹੈਗੀਆਂ, ਉਹਨਾਂ ਦਾ ਟਾਈਮ ਹੀ ਨਹੀਂ ਹੈਗਾ। ਤੇ ਸਾਗ ਬਣਦੇ ਨੂੰ ਹੀ, ਜਿਹੜਾ ਅਸਲੀ ਸਾਗ ਬਣਦਾ ਵਾ, ਉਹ ਰਿੱਝ ਰਿੱਝ ਕੇ 7-8 ਘੰਟੇ ਲੱਗ ਜਾਂਦੇ ਉਹਨੂੰ। ਤੇ ਉਹਨੂੰ ਆਪਾਂ ਘਰ ਮਹਾਰਾਜ ਜੀ ਚੁੱਲ੍ਹੇ ਦੇ ਉੱਤੇ ਤਿਆਰ ਕਰੀਦਾ ਆ, 7-8 ਘੰਟੇ ਨੂੰ ਲੱਗ ਜਾਂਦੇ ਤਿਆਰ ਹੁੰਦਿਆਂ, ਤੇ ਤਿਆਰ ਕਰਕੇ ਇੱਥੇ ਲੈ ਕੇ ਆਈਦਾ ਆ।
ਮਤਲਬ ਜਿਹੜੇ ਲੋਕ ਤਿਆਰ ਨਹੀਂ ਕਰ ਸਕਦੇ ਤੇ ਉਹ ਲੋਕ ਜਿਹੜੇ ਆ ਉਹਨਾਂ ਸਬਜ਼ੀਆਂ ਤੇ ਨਿਰਭਰ ਰਹਿੰਦੇ ਸੀ, ਹੁਣ ਆਹ ਸਿਆਲ ਦੇ ਵਿੱਚ ਆਨੰਦ ਲੈ ਸਕਦੇ ਆ।
ਹਾਂਜੀ, ਬਿਲਕੁਲ ਬਿਲਕੁਲ ਮਹਾਰਾਜ ਜੀ। ਤੇ ਪ੍ਰਸ਼ਾਦਾ ਜਿਹੜਾ ਇੱਥੇ ਆਣ ਕੇ ਲਾਈਦਾ ਹੈਗਾ ਆ, ਤੇ ਜਿਹੜਾ ਸਾਗ ਉਹ ਘਰੇ ਹੀ ਤਿਆਰ ਕਰੀਦਾ ਆ। ਹਾਂਜੀ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਕੰਮ ਕਰਦੇ, ਬਹੁਤ ਸਾਰੇ ਲੋਕ ਕਹਿੰਦੇ ਕਿ ਆਪਣੇ ਭੈਣ ਭਰਾ ਜਿਹੜੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ?
ਚੱਕਰ ਮਹਾਰਾਜ ਜੀ ਵੇਖੋ, ਸਾਰੇ ਹੀ ਆਪਣਾ ਹੁਣ punjab ਛੱਡ ਕੇ, ਦੇਸ਼ punjab ਛੱਡ ਕੇ ਸਾਰੇ ਹੀ ਭੱਜੇ ਫਿਰਦੇ ਆ ਇੱਧਰ ਉੱਧਰ ਭਾਈ, ਸ਼ਹਿਰ ਬਾਹਰ ਜਾ ਕੇ ਧੱਕੇ ਖਾਂਦੇ ਆ। ਕਿਰਤ ਕਰਨੀ ਹੋਏ ਤਾਂ ਮਹਾਰਾਜ ਜੀ ਕਿਰਤ ਇੱਥੇ ਬਹੁਤ ਵਧੀਆ ਕਿਰਤ ਆ, ਆਪਾਂ ਵੀ ਕਰਨ ਡਏ ਆ, ਵਧੀਆ ਸੋਹਣੀ ਖੇਡ ਚੱਲਣ ਡਈ ਆ। ਤੇ ਖਾਸ ਕਰਕੇ ਆਪਣੇ punjab ਨੂੰ ਛੱਡ ਕੇ ਮੇਰੇ ਖਿਆਲ ਨਾਲ ਨਹੀਂ ਭੱਜਣਾ ਚਾਹੀਦਾ। ਚਲੋ ਹੁਣ ਸਾਡੇ ਕਹਿਣ ਤੋਂ ਲੋਕ ਗੁੱਸਾ ਵੀ ਕਰਨਗੇ ਵੀ ਇੱਦਾਂ ਹਨਾ ਕਹਿੰਦੇ ਆ, ਤੇ ਪਰ ਵੇਖੋ, ਜਿਹੜੀ ਕਿਰਤ ਕਰਨੀ ਉੱਥੇ ਵੀ ਕਰਨੀ, ਉੱਥੇ ਗੁਲਾਮੀ ਕਰਨੀ, ਇੱਥੇ ਆਪਾਂ ਆਪਣੇ ਸਿਰ ਤੇ ਆਪਣੀ ਖੇਡ ਸਾਰੀ ਰਹੇ ਕਰਨਾ। ਸਾਨੂੰ ਇੱਥੇ ਕਿਸੇ ਦੀ ਗੁਲਾਮੀ ਨਹੀਂ, ਸਾਨੂੰ ਕੋਈ ਉਹ ਨਹੀਂ ਇੱਥੇ ਕਹਿ ਸਕਦਾ, ਸਾਡਾ ਸਤਿਕਾਰ ਹੀ ਕਰਦੇ ਸਾਰੇ ਇੱਥੇ। ਇਸ ਕਰਕੇ ਮੈਂ ਇਹੋ ਕਹੂੰਗਾ ਕਿ ਵੇਖੋ, ਸ਼ਰਮ ਨਹੀਂ ਕਰਨੀ ਚਾਹੀਦੀ। ਹੁਣ ਬਹੁਤੇ ਸਾਡੇ ਵੀਰ ਸ਼ਰਮ ਕਰਦੇ ਆ, ਯਾਰ ਮੈਂ ਇਦਾਂ ਕਰੂੰਗਾ, ਮੈਨੂੰ ਲੋਕ ਕੀ ਕਹਿਣਗੇ। ਗੱਲ ਤੇ ਮਹਾਰਾਜ ਜੀ ਕਿਰਤ ਦੀ ਉੱਥੇ ਵੀ ਕਰਨੀ, ਇੱਥੇ ਵੀ ਕਰਨੀ, ਇੱਥੇ ਕਰਾਂਗੇ ਤੇ ਬਹੁਤ ਵਧੀਆ ਰਵਾਂਗੇ। ਤੇ ਬਾਕੀ ਇਹ ਆ ਕਿ ਚਲੋ ਸਾਡੇ ਜਿਹੜੇ ਲੋਕ ਹੁਣ ਇਹਨਾਂ ਨੂੰ ਵੀ ਥੋੜਾ ਜਿਹਾ ਚਾਨਣਾ ਹੋਇਆ ਆ, ਨਹੀਂ ਤੇ ਆਹ ਹੁਣ ਭਈਏ ਆਪਾਂ ਚਲੋ ਇਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਪਰ ਇਹਨਾਂ ਨੇ ਮਹਾਰਾਜ ਜੀ ਗੰਦ ਹੀ ਬਹੁਤ ਪਾਇਆ ਪੰਜਾਬ ਵਿੱਚ। ਇਹ ਤਮਾਕੂ ਖਾਂਦੇ ਆ, ਉਹ ਗੁਟਕਾ ਜਿਹਾ ਖਾ ਖਾ ਕੇ ਉੱਥੇ ਥੁੱਕੀ ਜਾਂਦੇ, ਉਹ ਹੱਥਾਂ ਨਾਲ ਆਪਾਂ ਵੇਹਨੇ, ਉਹ ਹੱਥਾਂ ਨਾਲ ਦੇਈ ਜਾਂਦੇ ਆ। ਤੇ ਲੋਕ ਜਿਹੜੇ ਆ ਉਹਨਾਂ ਨੂੰ ਇਹ ਵੀ ਖਿਆਲ ਰੱਖਣਾ ਚਾਹੀਦਾ ਵੀ ਸਫਾਈ ਵਾਲੇ ਥਾਂ ਜਿਹੜਾ ਵਾ ਪ੍ਰਸ਼ਾਦਾ ਪਾਣੀ ਛਕਣਾ ਚਾਹੀਦਾ ਆ, ਤੇ ਐਰਾ ਵਗੈਰਾ ਚੀਜ਼ਾਂ ਜਿਹੜੀਆਂ ਸਿਹਤ ਖਰਾਬ ਕਰਦੀਆਂ ਉਹ ਨਹੀਂ ਛਕਣੀਆਂ ਚਾਹੀਦੀਆਂ।
ਜੇ ਕਿਤੇ ਵੇਖਿਆ ਜਾਵੇ ਤੇ ਬਹੁਤ ਘੱਟ ਰੇਹੜੀਆਂ ਦੇ ਉੱਤੇ ਜਿਹੜੇ ਪੰਜਾਬੀ ਨਜ਼ਰ ਆਉਂਦੇ ਆ, ਉਹ ਜ਼ਿਆਦਾਤਰ ਜਿਹੜੇ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਇੱਥੇ ਆ ਕੇ ਲਾ ਰਹੇ ਤੇ ਅੱਛਾ ਪੈਸਾ ਵੀ ਕਮਾ ਰਹੇ ਆ। ਵੀਰ ਜੀ, ਜਿਹੜੇ ਲੋਕ ਵਿਦੇਸ਼ਾਂ ਨੂੰ ਜਾ ਰਹੇ ਆ, ਇੱਥੇ ਤੁਸੀਂ ਰਹਿ ਕੇ ਵਧੀਆ ਕਾਰੋਬਾਰ ਕਰ ਰਹੇ ਹੋ, ਚੰਗੀ ਕਮਾਈ ਕਰ ਰਹੇ ਹੋ।
ਜੀ ਮਹਾਰਾਜ।
ਰੋਜ਼ ਦੀ ਕਿੰਨੇ ਕੁ ਪੈਸੇ ਬਣ ਜਾਂਦੇ ਆ ਤੇ ਕਿੰਨਾ?
ਵੇਖੋ ਮਹਾਰਾਜ ਜੀ, ਇਹਦੇ ਹਾਲੇ ਸ਼ੁਰੂ ਹੀ ਕੀਤੇ ਆ ਤੇ ਚਲੋ ਪ੍ਰਸ਼ਾਦਾ ਪਾਣੀ ਚੱਲੀ ਜਾਂਦਾ ਆ, ਤੇ ਬਾਕੀ ਹੁਣ ਜਿਵੇਂ ਜਿਵੇਂ ਕੰਮ ਵਧੀਆ ਹੋਈ ਜਾਊਗਾ ਉਵੇਂ ਉਵੇਂ ਹਨਾ ਵਧੀਆ ਜਿਹੜੀ ਕਮਾਈ ਹੋਊਗੀ। ਤੇ ਬਾਕੀ ਮੈਂ ਇਹੋ ਕਹਿਣਾ ਚਾਹੁੰਦਾ ਆ ਕਿ ਵੇਖੋ, ਹਰ ਇੱਕ ਕੋਈ ਵੀ ਇਨਸਾਨ ਆ ਤੇ ਉਹਨੂੰ ਆਪਣੀ ਜਿਹੜੀ ਕਿਰਤ ਆ ਕਰਨੀ ਚਾਹੀਦੀ ਆ, ਤੇ ਕਿਰਤ ਜੀ ਸਾਰੀ ਖੇਡ ਆ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਰਤ ਕੀਤੀ ਤੇ ਅੱਗੋਂ ਉਹਨਾਂ ਦੇ ਸਿੱਖ, ਚਲੋ ਹਰ ਇੱਕ ਨੂੰ ਕਰਨੀ ਚਾਹੀਦੀ ਆ। ਤੇ ਮੈਂ ਆਪਣੇ ਜਿਹੜੇ ਸਾਡੇ ਗੁਰਸਿੱਖ ਵੀਰ ਉਹਨਾਂ ਨੂੰ ਵੀ ਇਹੋ ਕਹਿਣਾ ਚਾਹੁੰਦਾ ਆ ਕਿ ਜਿਹੜੀ ਕਿਰਤ ਆ ਉਹ ਕਰਨੀ ਚਾਹੀਦੀ, ਸਾਰਿਆਂ ਨੂੰ ਕਿਰਤ ਕਰਨੀ ਚਾਹੀਦੀ ਆ। ਹਾਂਜੀ।
ਸੋ ਸਾਡੇ ਪੰਜਾਬੀ ਵੀਰਾਂ ਨੂੰ ਵੀ ਇੱਕ ਚਾਹੀਦਾ ਕਿ ਜਿਸ ਤਰ੍ਹਾਂ ਦੇ ਗੁਰਸਿੱਖ ਨੌਜਵਾਨ ਜਿਹੜੇ ਸਿੰਘ ਆ ਉਹ ਆਪਣੀ ਕਿਰਤ ਕਮਾਈ ਕਰਕੇ ਤੇ ਰੋਜੀ ਰੋਟੀ ਜਿਹੜੀ ਆਪਣੀ ਕਮਾ ਰਹੇ ਆ, ਨਾਲ ਦੀ ਨਾਲ ਗੱਲ ਕੀਤੀ ਜਾਵੇ ਤੇ ਸਾਫ਼ ਸੁਥਰੀ ਜਿਹੜੀ ਆ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਦੇਸੀ ਘਿਓ ਪਾ ਕੇ ਪਰੋਸਿਆ ਜਾ ਰਿਹਾ। ਅਜਿਹੇ ਵੀਰਾਂ ਦੀ ਆਰਥਿਕ ਤੌਰ ਤੇ ਵੀ ਮਦਦ ਕਰਨ ਦੀ ਲੋੜ ਆ। ਆਰਥਿਕ ਮਦਦ ਇਹੀ ਹੋ ਸਕਦੀ ਹੈ ਕਿ ਆਪਾਂ ਵੱਧ ਤੋਂ ਵੱਧ ਇਹਨਾਂ ਕੋਲ ਆਈਏ ਤੇ ਜੋ ਯੋਗ ਪੈਸੇ ਬਣਦੇ ਆ ਉਹ ਦੇ ਕੇ ਤੇ ਇੱਥੋਂ ਪ੍ਰਸ਼ਾਦਾ ਛਕੀਏ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।